ਮੇਰਾ ਨਾ ਅੱਜ ਕੁਝ ਖਾਣ ਨੂੰ ਮਨ ਕਰਨ ਦਿਆ ਵਾ, ਤੁਸੀਂ ਲਿਆ ਦਿਓ ਹਾਂ।
ਦੱਸ ਕੀ ਖਾਣਾ?
ਮੇਰਾ ਦਿਲ ਹੀ ਕਰਨ ਦਿਆ ਵਾ। ਵੈਸੇ ਬਾਹਰ ਦੀ ਚੀਜ਼ ਵੀ ਕਿਹੜੀ ਵਧੀਆ ਵਾ ਇੰਨੀ।
ਓਏ ਆਹੋ, ਉਹ ਤੇ ਹੈ ਹੀ ਆ।
ਤੇ ਇਦਾਂ ਨਾ ਕਰੀਏ, ਘਰੇ ਨਾ ਪਕੌੜੇ ਕੱਢ ਲਈਏ ਤੇ ਨਾਲੇ ਸਾਰੇ ਜਣੇ ਆਪਾਂ ਖਾ ਲਾਂਗੇ।
ਉਹ ਕੱਢ ਤੇ ਤੂੰ ਲੈ। ਤੇ ਕਪੱਤ ਦਾ ਤੈਨੂੰ ਪਤਾ ਹੀ ਆ।
ਖਾਣ ਵਾਲੀ ਤੇਰੀਆਂ ਲਾਲਾਂ ਚੋਂਦੀਆਂ ਵਾ ਤੇ ਮੰਮੀ ਨੂੰ ਪੁੱਛਿਆ ਇੱਕ ਵਾਰੀ ਵੀ? ਮੈਨੂੰ ਪੁੱਛਿਆ ਆ ਕੇ, ਦੀਦੀ ਮੈਂ ਪਕੌੜੇ ਬਣਾਉਣ ਲੱਗੀ, ਨਾਲ ਆ ਕੇ ਹੈਲਪ ਕਰਾ ਦਿਓ ਜਾਂ?
ਦੀਦੀ ਮੇਰੀ
ਚੁੱਪ ਕਰਕੇ ਵੜ ਗਈ ਰਸੋਈ ਦੇ ਵਿੱਚ।
ਨਾ ਮੇਰੀ ਸੁਣੋ ਗੱਲ।
ਜਦੋਂ ਤੈਨੂੰ ਮੰਮੀ ਨੇ ਮਨਾ ਕੀਤਾ ਰਸੋਈ 'ਚ ਨਹੀਂ ਵੜਨਾ, ਤੇ ਫਿਰ ਤੂੰ ਕਿਆ ਲੈ ਕੇ ਬਹਿ ਗਈ?
ਮੰਮੀ ਮੈਨੂੰ ਕੋਈ ਗੱਲ ਨਹੀਂ ਕਰਦੇ, ਠੀਕ ਹੈ ਨਾ? ਮੰਮੀ ਨੂੰ ਤੁਸੀਂ ਪੰਪ ਦਿੰਦੇ ਆ ਤੇ ਫਿਰ ਮੰਮੀ ਇਦਾਂ ਕਰਦੇ।
ਉਹ ਤੇ ਅੱਗੇ ਕਹਿਣ ਲੱਗ ਪਈ, ਮੰਮੀ ਚੰਗੀਆਂ ਭਲੀਆਂ ਮੇਰੇ ਨਾਲ ਗੱਲਾਂ ਕਰਦੀ ਆ, ਤੂੰ ਹੀ ਫੂਕਾ ਮਾਰਦੀ ਜਾ ਕੇ। ਤੇ ਮੈਂ ਫਿਰ ਥਾਲੀ ਖੋਹ ਲਈ ਉਹਦੇ ਕੋਲੋਂ।
ਲੈ ਦੱਸ।
ਮੇਰੀ ਗੱਲ ਸੁਣੋ।
ਹੂੰ।
ਮੇਰਾ ਨਾ ਅੱਜ ਕੁਝ ਖਾਣ ਨੂੰ ਮਨ ਕਰਨ ਦਿਆ ਵਾ, ਤੁਸੀਂ ਲਿਆ ਦਿਓ ਹਾਂ।
ਦੱਸ ਕੀ ਖਾਣਾ?
ਮੇਰਾ ਦਿਲ ਹੀ ਕਰਨ ਦਿਆ ਵਾ। ਵੈਸੇ ਬਾਹਰ ਦੀ ਚੀਜ਼ ਵੀ ਕਿਹੜੀ ਵਧੀਆ ਵਾ ਇੰਨੀ।
ਓਏ ਆਹੋ, ਉਹ ਤੇ ਹੈ ਹੀ ਆ।
ਤੇ ਇਦਾਂ ਨਾ ਕਰੀਏ, ਘਰੇ ਨਾ ਪਕੌੜੇ ਕੱਢ ਲਈਏ ਤੇ ਨਾਲੇ ਸਾਰੇ ਜਣੇ ਆਪਾਂ ਖਾ ਲਾਂਗੇ।
ਉਹ ਕੱਢ ਤੇ ਤੂੰ ਲੈ। ਤੇ ਕਪੱਤ ਦਾ ਤੈਨੂੰ ਪਤਾ ਹੀ ਆ, ਅਜੇ ਕੱਲ ਤੇ ਮੁੱਕਿਆ ਵਾ।
ਖਾਣ ਵਾਲੀ ਚੀਜ਼ ਤੋਂ ਕਪੱਤ ਹੋ ਜਾਂਦਾ ਵਾ। ਚਲੋ ਹੋਰ ਕਿਸੇ ਚੀਜ਼ ਤੋਂ ਤੇ ਮੰਨਿਆ ਵਾ, ਤੇ ਮੈਂ ਨਾਲੇ ਸਾਰਿਆਂ ਵਾਸਤੇ ਹੀ ਬਣਾਉਣੀ ਆ, ਮੈਂ ਕਿਹੜੀ ਕੱਲੀ ਨੇ ਖਾਣੀ ਆ।
ਚੱਲ ਜੇ ਤੇਰਾ ਜ਼ਿਆਦਾ ਜੀ ਕਰਨ ਡਿਆ ਵਾ ਨਾ, ਬਾਹਰ ਪਾਲਕ ਹੈਗੀ ਆ ਤੇ ਵੇਸਣ ਘੋਲ ਤੇ ਕੱਢ ਲਾ।
ਆਹੋ, ਚਲ ਮੈਂ ਇਦਾਂ ਕਰਨੀ ਆ।
ਆਹੋ।
ਘਰੇ ਤਾਂ ਸਭ ਕੁਝ ਹੈਗਾ ਆ ਤੇ ਬਣਾ ਹੀ ਦਿੰਨੀ ਆ ਹਨਾ।
ਜੇ ਮੰਮੀ ਨੂੰ ਪੁੱਛਣਾ ਵਾ ਤੇ ਪੁੱਛ ਲੈ, ਨਹੀਂ ਤੇ ਕੱਢ ਲਾ ਫਿਰ।
ਬਣਾ ਲੈਣੀ, ਦੱਸ ਇਹਦੇ ਵਿੱਚ ਕਾਹਦਾ ਪੁੱਛਣਾ, ਖਾਣ ਵਾਲੀ ਚੀਜ਼ ਆ।
ਚੱਲ ਨਾਲ ਹੀ ਚਾਹ ਬਣਾ ਲਈ ਫਿਰ, ਸਾਰਿਆਂ ਨੂੰ ਫੜਾ ਦੀ।
ਨਾ।
ਹੈਂ?
ਉਦਾਂ ਵੀ ਚੀਜ਼ ਘਰੇ ਬਣਾ ਕੇ ਖਾਈਦੀ ਆ।
ਓਏ ਆਹੋ, ਉਹ ਤੇ ਹੈ ਹੀ ਆ, ਕਪੱਤ ਤੋਂ ਡਰ ਲੱਗਦਾ ਵਾ ਨਾ। ਮੈਂ ਸੰਦੀਪ ਭਾਬੀ ਫੇਰ ਨਾ ਕੋ ਨਾ ਕੋ ਕਹਿ ਦੇ।
ਉਹ ਕੁਛ ਨਹੀਂ ਕਹਿੰਦੇ ਉਹ, ਖਾਣ ਵਾਲੀ ਚੀਜ਼ ਤੋਂ ਨਹੀਂ ਕੁਝ ਵੀ ਕਹਿੰਦੇ ਹੈਗੇ।
ਹੂੰ।
ਤੇ ਮੈਂ ਇਦਾਂ ਕਰਨੀ ਆ ਤੇ ਕੋਈ ਨਾ ਬਣਾਉਣੀ ਆ, ਤੇ ਤੁਸੀਂ ਬਹੋ ਇੱਥੇ ਹੈਂ।
ਚੱਲ ਵੇਖ ਲੈ ਫਿਰ।
ਆਹੋ।
ਚੱਲ ਜਾ ਤੂੰ ਬਣਾ ਲਾ, ਪਾਲਕ ਬਾਹਰ ਹੈਗੀ, ਉਹ ਤੋੜ ਲਈ।
ਠੀਕ ਆ।
ਆਹੋ।
ਛੋਟੇ ਛੋਟੇ ਪੱਤੇ ਤੋੜ ਲੈਣੀ ਤੇ ਹੋਈ ਕਿੰਨੀ ਗਈ ਆ ਤੇ ਕਿੰਨੀ ਆ ਤੇ ਦੱਸ ਮੰਮੀ ਨੂੰ ਇੰਨਾ ਨਹੀਂ, ਚਲ ਬੰਦਾ ਸਾਗ ਸੂਗ ਹੀ ਬਣਾ ਲੈਂਦਾ ਵਾ। ਕੀ ਕਰਨੀ, ਮੁੜ ਕੇ ਵੀ ਤੇ ਵੱਢ ਕੇ ਸੁੱਟਣੀ ਆ। ਜੇ ਉਹ ਮੁੱਲ ਲਿਆਉਣੀ ਪਵੇ ਤੇ ਕਿੰਨੀ ਮਹਿੰਗੀ ਆ।
ਇੱਕ ਤੇ ਨਾ ਬਣਾਉਣ ਦਾ ਸਿਆਪਾ ਰਹਿੰਦਾ ਵਾ, ਕੀ ਬਣਾਵੇ ਬੰਦਾ ਰੋਜ਼ ਰੋਜ਼, ਸਮਝ ਨਹੀਂ ਆਉਂਦੀ। ਰੁਪਿੰਦਰ ਰਸੋਈ 'ਚ ਗਈ ਆ, ਪਾਲਕ ਫੜੀ ਹੱਥ 'ਚ, ਇਹ ਕੀ ਕਰਨ ਲੱਗੀ ਪਾਲਕ ਦੇ ਨਾਲ? ਏਦਾਂ ਕਰਦੀ ਆ, ਜਾ ਕੇ ਵੇਖਦੀ ਆ ਕੀ ਬਣਾਉਣ ਲੱਗੀ ਆ, ਨਾ ਹੀ ਪੁੱਛਦੀ ਨਾ ਗਿੱਛਦੀ ਕਿਸੇ ਨੂੰ।
ਚੱਲ ਬੜੇ ਹੀ ਆ ਇੰਨੇ ਕੁ, ਖਾਦੇ ਕਿਹੜੇ ਇੰਨੇ ਜਾਂਦੇ ਹੁੰਦੇ ਆ।
ਰੁਪਿੰਦਰ, ਇਹ ਕੀ ਬਣਾਉਣ ਲੱਗੀ ਆ?
ਕੁਛ ਨਹੀਂ ਸੰਦੀਪ, ਬਣਾਉਣਾ ਕੀ ਆ, ਮੇਰਾ ਇਰਾਦਾ ਇਹ ਬਣਨ ਦਿਆ ਸੀ ਵੀ ਉਹ ਪਕੌੜੇ ਕੱਢਣੇ ਆ, ਦਿਲ ਕਰਨ ਦਿਆ ਸੀ ਖਾਣ ਨੂੰ ਤੇ ਮੈਂ ਚੱਲ ਸਾਰਿਆਂ ਵਾਸਤੇ ਬਣਾ ਲੈਣੀ ਆ।
ਪਕੌੜੇ ਕੱਢਣੇ ਆ?
ਫਿਰ ਕੀ?
ਤੈਨੂੰ ਕਿੱਥੋਂ ਚੇਤਾ ਆ ਗਿਆ ਪਕੌੜੇ ਕੱਢਣ ਦਾ?
ਦੱਸ, ਇਹਦੇ ਵਿੱਚ ਚੇਤੇ ਵਾਲੀ ਕਿਹੜੀ ਗੱਲ ਆ? ਦਿਲ ਦਿਆ ਸੀ ਕਰਨ ਤੇ ਮੈਂ ਚੱਲ ਖਾ ਲੈਨੇ ਆ ਬਣਾ ਕੇ, ਚੱਲ ਤੁਹਾਡੇ ਵਾਸਤੇ ਬਣਾ
ਆਹ ਸਮਾਨ ਵਾਧੂ ਨਹੀਂ ਆਇਆ, ਠੀਕ ਆ ਨਾ? ਕਦੀ ਪਕੌੜੇ ਕੱਢ ਲਏ, ਕਦੀ ਫੁੱਲਵੜੀਆਂ ਕੱਢ ਕੇ ਬਹਿ ਜਾਂਦੀ ਆ।
ਦੱਸ।
ਤੇਲ ਵਾਧੂ ਆਇਆ ਵਾ?
ਖਾਣ ਵਾਲੀ ਚੀਜ਼ ਹੀ ਆ, ਘਰੇ ਬਣਾ ਕੇ ਖਾਣੀ ਆ।
ਘਰੇ ਬਣਾ ਕੇ ਖਾਣੀ ਆ।
ਜੇ ਮੁੱਲ ਮੰਗਾ ਲਓ ਤਾਂ ਵੀ ਤੁਸੀਂ ਗੱਲਾਂ ਕਰਦੇ ਆ, ਜੇ ਮੈਂ ਘਰੇ ਬਣਾਉਣ ਡਈ, ਮੈਂ ਕਿਹੜੇ ਕੱਲੀ ਨੇ ਖਾਣੇ ਨਾਲੇ?
ਸਾਨੂੰ ਨੀ ਲੋੜ ਹੈਗੀ ਖਾਣ ਦੀ, ਠੀਕ ਆ ਨਾ? ਨਾ ਹੀ ਖਾਣੇ ਆ।
ਤੁਸੀਂ ਨਹੀਂ ਖਾਣੇ ਤਾਂ ਨਾ ਖਾਇਓ, ਬਾਕੀਆਂ ਨੂੰ ਤੇ ਖਾਣ ਦਿਓ।
ਓਦਾਂ ਕੰਮ ਤੈਨੂੰ ਕਹਿ ਦਈਏ ਤੇ ਬੁੜਬੁੜ ਕਰਦੀ ਰਹਿਨੀ ਆ। ਆਹ ਬੜੀ ਛੇਤੀ ਵੜ ਗਈ ਕੰਮ ਕਰਨ ਵਾਸਤੇ।
ਕਿਹੜਾ ਕੰਮ ਨਹੀਂ ਕਰਦੀ, ਮੈਨੂੰ ਇਹ ਦੱਸੋ ਹਾਂ ਪਹਿਲਾਂ।
ਰਸੋਈ 'ਚ ਕਦੀ ਸਬਜ਼ੀ ਬਣਾਉਣ ਆਈ ਆ? ਕਦੀ ਪੁੱਛਿਆ ਆ ਕੇ, ਦੀਦੀ ਮੈਂ ਕੀ ਬਣਾਵਾਂ?
ਮੈਂ ਸਾਰਾ ਹੀ ਕੰਮ ਕਰਦੀ, ਪਰ ਤੁਸੀਂ ਨਾ ਨੀਗਾ ਕਰਨਾ ਹੈਗਾ, ਠੀਕ ਵਾ ਨਾ?
ਮੈਨੂੰ ਤੇ ਕੋਈ ਕੰਮ ਤੇਰਾ ਲੱਭਦਾ ਨਹੀਂ ਆ।
ਨਹੀਂ ਲੱਭਦਾ ਤਾਂ ਤੁਹਾਨੂੰ ਲੱਭਣਾ ਵੀ ਨਹੀਂ ਆ।
ਲੱਭਣਾ ਵੀ ਨਹੀਂ ਆ। ਕੰਮ ਨਾ ਕਾਜ ਦੀ ਤੇ ਦੁਸ਼ਮਣ ਅਨਾਜ ਦੀ।
ਨਾ, ਬਸ ਗੱਲਾਂ ਹੀ ਕਰਨ ਜੋਗੇ ਤੁਸੀਂ। ਤੁਸੀਂ ਆਪ ਕੀ ਕੀਤਾ ਸਵੇਰ ਦਾ, ਪਹਿਲਾਂ ਮੈਨੂੰ ਇਹ ਦੱਸੋ ਹਾਂ।
ਸਾਰਾ ਕੰਮ ਕੀਤਾ ਮੈਂ, ਰਸੋਈ ਦਾ ਸਾਰਾ ਕੰਮ ਕਰਦੀ ਆ।
ਝਾੜੂ ਪੋਚਾ ਮੈਂ ਕਰਕੇ ਹਟੀ ਆ, ਸਬਜ਼ੀ ਮੰਮੀ ਨੇ ਬਣਾਤੀ, ਫੁਲਕੇ ਲਾਏ ਬਸ।
ਮੰਮੀ ਨੇ ਸਬਜ਼ੀ ਬਣਾਈ ਨਹੀਂ, ਬਸ ਕੱਟ ਕੇ ਦਿੱਤੀ ਸੀ।
ਤੇ ਤੜਕਾ ਲਾਉਂਦੇ ਭਾਰ ਆ ਗਿਆ ਬਸ।
ਤੜਕਾ ਲਾਉਂਦਿਆਂ ਤੇ ਤੈਨੂੰ ਝਾੜੂ ਲਾਉਂਦੇ ਭਾਰ ਆ ਜਾਂਦਾ ਵਾ?
ਦੀਦੀ, ਮੇਰੀ ਸੁਣ ਲੈ ਇੱਕ ਵਾਰ ਗੱਲ, ਜੇ ਮੈਂ ਇਹਦਾ ਮਤਲਬ ਨਹੀਂ ਨਾ ਬੋਲਦੀ ਤੇ ਤੁਸੀਂ ਐਵੇਂ ਬਹੁਤਾ ਸਿਰ ਤੇ ਨਾ ਚੜੀ ਜਾਓ ਫੇਰ ਐਵੇਂ।
ਕੋਈ ਲੋੜ ਨਹੀਂ ਆ ਸਮਾਨ ਵਰਤਣ ਦੀ, ਠੀਕ ਆ ਨਾ?
ਤੁਸੀਂ ਕਹੋਗੇ ਕਿ ਇਦਾਂ ਬੋਲਦੀ ਆ ਇਹ।
ਨਾਲ ਕੰਮ ਵੀ ਕਰਾਇਆ ਕਰ। ਖਾਣ ਵਾਲੀ ਤੇਰੀਆਂ ਲਾਲਾਂ ਚੋਂਦੀਆਂ ਵਾ ਤੇ ਮੰਮੀ ਨੂੰ ਪੁੱਛਿਆ ਇੱਕ ਵਾਰੀ ਵੀ? ਮੈਨੂੰ ਪੁੱਛਿਆ ਆ ਕੇ, ਦੀਦੀ ਮੈਂ ਪਕੌੜੇ ਬਣਾਉਣ ਲੱਗੀ, ਨਾਲ ਆ ਕੇ ਹੈਲਪ ਕਰਾ ਦਿਓ ਜਾਂ?
ਦੀਦੀ, ਮੇਰੀ
ਚੁੱਪ ਕਰਕੇ ਵੜ ਗਈ ਰਸੋਈ ਦੇ ਵਿੱਚ।
ਨਾ, ਮੇਰੀ ਸੁਣੋ ਗੱਲ।
ਜਦੋਂ ਤੈਨੂੰ ਮੰਮੀ ਨੇ ਮਨਾ ਕੀਤਾ ਰਸੋਈ 'ਚ ਨਹੀਂ ਵੜਨਾ, ਤੇ ਫੇਰ ਤੂੰ ਕਿਆ ਲੈ ਕੇ ਬਹਿ ਗਈ?
ਮੰਮੀ ਮੈਨੂੰ ਕੋਈ ਗੱਲ ਨਹੀਂ ਕਰਦੇ, ਠੀਕ ਆ ਨਾ? ਮੰਮੀ ਨੂੰ ਤੁਸੀਂ ਪੰਪ ਦਿੰਦੇ ਆ ਤੇ ਫਿਰ ਮੰਮੀ ਇਦਾਂ ਕਰਦੇ ਆ, ਮੰਮੀ ਮੇਰੇ ਨਾਲ ਚੰਗੇ ਭਲੇ ਆ।
ਆਹੋ, ਮੈਂ ਹੀ ਪੰਪ ਦਿੰਨੀ ਆ ਕੇ।
ਜਰਿਆ ਹੀ ਨਹੀਂ ਜਾਂਦਾ ਵੀ ਇਹ ਦੋਵੇਂ ਇਕੱਠੀਆਂ ਗੱਲ ਹੀ ਬਹਿ ਜਾਂਦੀਆਂ ਵਾ।
ਤੂੰ ਵੇਖਣੋਂ ਨਹੀਂ ਮੈਂ ਪੰਪ ਦੇਣ ਜਾਂਦੀ ਮੰਮੀ ਨੂੰ?
ਤੇ ਮੈਨੂੰ ਕਿਹੜਾ ਪਤਾ ਲੱਗਦਾ, ਮੈਂ ਵੀ ਘਰ 'ਚ ਰਹਿਨੀ, ਬਾਹਰ ਤਾਂ ਨਹੀਂ ਹੈਗੀ।
ਜ਼ਬਾਨ ਤੇ ਬੜੀ ਲੜਾਉਣੀ ਆਉਂਦੀ ਤੈਨੂੰ।
ਵੀ ਮੈਂ ਬਾਹਰ ਰਹਿਨੀ ਆ। ਲੱਗੇ ਆ ਹੋਰ ਹੀ।
ਐ ਸਮਾਨ ਨੂੰ ਹੱਥ ਨਹੀਂ ਲਾਉਣਾ, ਸੁਣ ਗਿਆ ਨਾ?
ਜਿੰਨੇ ਘਰ ਦੇ ਵਿੱਚ ਤੁਸੀਂ ਆ ਨਾ, ਉਨੀ ਮੈਂ ਵਾਂ। ਪਕੌੜੇ ਜੇ ਨਿਕਲਣਗੇ ਤਾਂ ਨਿਕਲਣਗੇ, ਸਿੱਧੀ
ਐਵੇਂ ਨਿਕਲਣਗੇ? ਜੇ ਤੈਨੂੰ ਪਕੌੜੇ ਖਾਣ ਦਾ ਜ਼ਿਆਦਾ ਚਾਅ ਵਾ ਨਾ, ਰੀਝਾਂ ਨਾਲ ਵਿਆਹ ਕੇ ਆਉਂਦੀ।
ਮੈਂ ਦੀਦੀ ਕਹਿੰਦੀ ਹੱਦ ਹੋਈ ਹੈ ਤੁਹਾਡੇ ਵਾਲੀ, ਜੇ ਕੋਈ ਚੀਜ਼ ਬਣਾ ਲਓ ਤੇ।
ਜਾ, ਜਾ ਕੇ ਕੰਮ ਕਰ। ਹੱਥ ਸਬਜ਼ੀ ਨੂੰ।
ਤੁਸੀਂ ਬਣਾ ਕੇ ਦੇਣੀ ਆ?
ਬਣਾ ਕੇ ਦੇਣੀ ਆ। ਤੂੰ ਕਿੱਡਾ ਤੇਲ ਵਾਧੂ ਵੇਖਿਆ ਵਾ ਨਾ,
ਜਿੰਨਾ ਘਰ ਦੇ ਵਿੱਚ ਹਿੱਸਾ ਤੁਹਾਡਾ ਵਾ ਨਾ, ਓਨਾ ਹੀ ਹੁਣ ਸਾਡਾ ਵਾ।
ਕੋਈ ਹਿੱਸਾ ਨਹੀਂ ਤੇਰਾ, ਠੀਕ ਆ ਨਾ?
ਹਿੱਸਾ ਨਹੀਂ ਆ, ਤੁਸੀਂ ਮਗਰੋਂ ਤੇ ਨਹੀਂ ਲੈ ਕੇ ਆਏ,
ਜਾ, ਜਾ ਕੇ ਮੰਮੀ ਨੂੰ ਪੁੱਛ ਲੈ, ਜੇ ਮੰਮੀ ਕਹਿ ਦੇਣਗੇ ਨਾ ਤੇ ਬਣਾ ਲਈਂ।
ਮੰਮੀ ਕਹਿ ਦੇਣਗੇ।
ਕਿੱਡੀ ਛੇਤੀ ਸਮਾਨ ਚੁੱਕ ਕੇ ਲੈ ਕੇ ਆਈ ਆ।
ਮੰਮੀ ਦਾ ਇੱਕ ਵਾਰ ਡਰਾਵਾ ਦੇ ਦੇਣਾ ਹੁਣ ਉਸੇ ਵੇਲੇ ਹੀ ਕਿਤੇ।
ਕਿੱਡੀ ਛੇਤੀ ਭੱਜੀ ਆਈ ਆ, ਪਕੌੜੇ ਕੱਢ ਲਾਂ। ਕਿੱਡੀਆਂ ਲਾਲਾਂ ਇਹਦੀਆਂ ਚੋਣ ਡਈਆਂ ਪਕੌੜੇ ਵਾਸਤੇ। ਹੋਰ ਕੰਮ ਨੂੰ ਕਹੀਏ ਤੇ ਉੱਡ ਉੱਡ ਪੈਂਦੀ ਆ।
ਇੱਕ ਤੇ ਚੀਜ਼ਾਂ ਬਣਾ ਤੇ ਉੱਤੋਂ ਪਖੰਡ ਕਰ ਕਰ ਦੱਸਦੀਆਂ ਵੀ।
ਉਹ ਕੀ ਹੋ ਗਿਆ ਵਾ?
ਹੋਣਾ ਕੀ ਆ ਵੀ।
ਹਾਂ, ਨਿਕਲ ਗਿਆ?
ਆ ਨਿਕਲ ਗਈ ਆ, ਖਾ ਲੋ।
ਹੁਣ ਹੋਇਆ ਵਾ ਕੁਛ?
ਹੋਣਾ ਹਾਣਾ ਕੀ ਆ ਵੀ। ਹਾਂ। ਉਹੋ ਹੀ ਆ ਕਿ ਇੱਕੋ ਹੀ ਬਸ ਤੁਹਾਡੇ ਘਰ ਦੇ ਵਿੱਚ ਜਿਹੜੀ ਜ਼ਿਆਦੀ ਪ੍ਰਧਾਨਗੀ ਕਰਦੀ ਆ।
ਕੀ ਕਹਿ ਤਾ ਉਹਨੇ ਹੁਣ?
ਮੈਂ ਲੱਗੀ ਸੀ ਪਕੌੜੇ ਬਣਾਉਣ।
ਆਹੋ।
ਸਾਰਾ ਕੁਝ ਸਮਾਨ ਮੈਂ ਇਕੱਠਾ ਕਰਕੇ ਤੇ ਰੱਖ ਲਿਆ। ਤੇ ਆ ਗਈ ਮੁੜ ਕੇ ਉਧਰੋਂ, ਪਤਾ ਨੀ ਕਿੱਥੋਂ ਇਹਨੂੰ ਇੱਕ ਪਤਾ ਲੱਗ ਜਾਂਦਾ, ਬਿੱਲੀਆਂ ਵਾਂਗੂ ਝਾਕਦੀ ਰਹਿੰਦੀ ਆ।
ਚੱਲ ਜੇ ਆ ਹੀ ਗਈ ਸੀ ਤੇ ਉਹਨੂੰ ਕਹਿ ਮੈਂ ਕੱਢਣ ਲੱਗੀ ਆ।
ਉਹਦਾ ਤਾਂ ਧਿਆਨ ਹੀ ਮੇਰੇ ਵੱਲ ਰਹਿੰਦਾ ਵਾ ਨਾ ਵੀ ਕਿੱਧਰ ਚੱਲੀ ਆ, ਕਿੱਥੋਂ ਆਈ ਆ, ਕੀ ਕਰਦੀ ਆ। ਨਾ ਕਿਤੇ ਇਹਦੀ ਅੱਖਾਂ 'ਚ ਨੀਂਦ ਹੀ ਪੈਂਦੀ, ਕਿਤੇ 2 ਮਿੰਟ ਸੌਂ ਹੀ ਜਾਇਆ ਕਰ।
ਹੁਣ?
ਕਹਿਣਾ ਕੀ, ਆ ਕੇ ਓਏ ਉਹ ਬੋਲੀ ਜਿਹੜਾ ਕੋਈ ਬੋਲਣ ਵਾਲਾ ਨਹੀਂ ਹੁੰਦਾ। ਤੂੰ ਮੰਮੀ ਨੂੰ ਪੁੱਛਿਆ ਵਾ ਪਕੌੜੇ ਬਣਾਉਣ ਲੱਗੀ ਆ, ਮੈਨੂੰ ਪੁੱਛਿਆ ਸੀ? ਮੈਂ ਕਿਹਾ ਜਿੰਨੀ ਤੂੰ ਆ ਨਾ ਇਹ ਘਰ ਦੇ ਵਿੱਚ, ਓਨੀ ਮੈਂ ਵਾਂ। ਤੂੰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਬਣਾ ਸਕਦੀ ਤੇ ਮੈਂ ਨਹੀਂ ਬਣਾ ਸਕਦੀ?
ਆਹੋ।
ਮੁੜ ਕੇ ਥਾਲੀ ਚੁੱਕ ਕੇ ਤੇ ਮੇਰੇ ਗਾੜੀਓਂ ਲੈ ਗਈ। ਮੈਂ ਕਿਹਾ ਕੋਈ ਗੱਲ ਨਹੀਂ।
ਤੇ ਮੰਮੀ ਹੈ ਨਹੀਂ ਉੱਥੇ?
ਤੈਨੂੰ ਤਾਂ ਮੈਂ ਦੱਸੂ ਬਾਅਦ ਚ।
ਮੰਮੀ ਨਹੀਂ ਆਈ ਉੱਥੇ?
ਮੰਮੀ ਕਿੱਥੋਂ ਆਏ? ਮੰਮੀ ਨੂੰ ਹੁਣ ਜਾ ਕੇ ਫੂਕ ਚੜਾਊਗੀ ਕਿ ਵੇਖੀਂ ਕਿਹੜੀ ਘੱਟ ਵਾ।
ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਗੱਲ ਕਰ ਲੈਨਾ ਨਾ।
ਨਾ।
ਉਹ ਤੋਂ ਗੇਤਾ ਮੈਂ ਚੱਲ ਜਾਨਾ, ਆਪੇ ਫਿਰ ਗੱਲ ਕਰੂਗੀ ਇਹਦੇ ਨਾਲ।
ਜਾ ਕੇ ਤੇ ਹੁਣ ਪੰਪ ਦੇ ਦੂਗੀ ਨਾ ਕਿ ਮੰਮੀ ਉਹ ਪਕੌੜੇ ਡਈ ਸੀ ਬਣਾਉਣ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਖਾਣ ਵਾਲੀ ਚੀਜ਼ ਹੀ ਆ, ਮਰੀ ਜਾਂਦੀ ਆ ਬਸ ਵੀ ਮਰੀ ਜਾਂਦੀ ਵੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਚੁੱਪ ਕਰਕੇ ਚਾਹੇ ਤਾਂ ਸਮਾਨ ਅਲੱਗ ਕਰ ਦੋ। ਹੁਣ ਬੰਦੇ ਨੇ ਕੋਈ ਚੀਜ਼ ਤੇ ਖਾਣੀ ਨਾ ਜਿਹੜੀ ਚੀਜ਼ ਨੂੰ ਮਨ ਕਰਦਾ ਵਾ।
ਓਏ ਉਹ ਤੇ ਤੇਰੀ ਗੱਲ ਠੀਕ ਵਾ, ਮੈਂ ਵੀ ਤੈਨੂੰ ਆਖਿਆ ਸੀ ਮੰਮੀ ਨੂੰ ਪੁੱਛ ਲੈ ਪਹਿਲਾਂ।
ਮੈਂ ਕਿਸੇ ਨੂੰ ਨੀ ਗਾ ਪੁੱਛਣਾ, ਠੀਕ ਵਾ ਨਾ? ਜਿਹੜੀ ਚੀਜ਼ ਖਾਣੀ ਮੈਂ ਆਪਣੀ ਮਰਜ਼ੀ ਨਾਲ ਖਾਣੀ ਆ, ਕਦੀ ਉਹਨੂੰ ਪੁੱਛ ਲਓ, ਕਦੀ ਉਹਨੂੰ ਪੁੱਛ ਲਓ ਬਸ। ਮੇਰੀ ਗੱਲ ਸੁਣੋ, 2-2.5 ਮਹੀਨੇ ਹੋ ਚੱਲੇ ਆ ਤੇ ਮੇਰਾ ਘਰ ਇਹ ਬਣਿਆ ਹੀ ਨਹੀਂ ਆ। ਉਹ ਤਾਂ ਕਹਿੰਦੀ ਬਸ ਮੇਰਾ ਹੀ ਘਰ ਵਾ, ਮੇਰਾ ਹੀ ਸਾਰਾ ਕੁਝ ਆ। ਕੀ
ਉਹ ਬਾਕੀ ਤੇ ਸਾਰੇ ਕੁਝ ਠੀਕ ਹੀ ਆ, ਇਹੋ ਹੀ ਥੋੜਾ ਜਿਹਾ ਕਰਦੀ ਆ।
ਕਰਦੀ ਆ।
ਬਾਕੀ ਤੇ ਹੁਣ ਗੱਲ ਸੁਣਦੇ ਆ ਮਾੜੀ ਮੋਟੀ।
ਮੰਮੀ ਚੰਗੇ ਭਲੇ ਮੇਰੇ ਨਾਲ ਰਹਿੰਦੇ ਆ, ਪਰ ਇਹ ਜਦੋਂ ਜਾ ਕੇ ਲਾਗੇ ਬਹਿ ਜਾਂਦੀ ਆ ਨਾ, ਕੋਈ ਨਾ ਕੋਈ ਉਹਨਾਂ ਦੇ ਕੰਨ 'ਚ ਗੱਲ ਮਾਰ ਦਿੰਦੇ ਆ ਤੇ ਮੁੜ ਕੇ ਉਹਨੂੰ ਪੰਪ ਚੜ੍ਹ ਜਾਂਦਾ ਵਾ।
ਕੋਈ ਨਹੀਂ, ਮੰਮੀ ਬਾਹਰ ਹੀ ਬੈਠੀ ਆ, ਮੈਂ ਜਾਨਾ ਉਹਦੇ ਵੱਲ ਤੇ ਉਹਨੂੰ ਕਹਿਨਾ ਵਾਂ ਜਾ ਕੇ।
ਵੇਖ ਲਓ, ਜੇ ਤੁਸੀਂ ਗੱਲ ਕਰਨੀ ਹੁੰਦੀ ਠੀਕ ਵਾ, ਜੇ ਨਹੀਂ ਤੇ ਫਿਰ ਮੈਂ ਤੇ ਇੱਕ ਦਿਨ ਕਰਨੀ ਕਰਨੀ ਆ।
ਤੂੰ ਬੈਠੀ ਰਹਿ, ਮੈਨੂੰ ਗੱਲ ਹੁਣ ਮੰਮੀ ਵੱਲ।
ਹੱਦ ਹੀ ਹੋਈ ਆ ਕਿਤੇ। ਆਪ ਭਾਵੇਂ ਜੋ ਮਰਜ਼ੀ ਕਰਦੀ ਰਵੇ ਤੇ ਦੂਜਿਆਂ ਵਾਰੀ ਏਦਾਂ ਕਰਦੀ ਰਹਿੰਦੀ ਆ ਵੀ।
ਏਦਾਂ ਕਰਦੀ ਆ, ਮੰਮੀ ਵੱਲ ਜਾਨੀ ਆ, ਬਾਹਰ ਹੀ ਬੈਠੇ ਹੋਣੇ ਆ, ਅੰਦਰ ਤੇ ਹੈਗੇ ਨਹੀਂ ਆ।
ਪਤਾ ਨੀਗਾ ਅੰਦਰ ਕਿਉਂ ਰੌਲਾ ਜਿਹਾ ਪੈਣ ਡਿਆ ਸੀ। ਚੱਲ ਆਉਣ ਹੀ ਡਈ ਆ ਸੰਦੀਪ, ਇਹਨੂੰ ਪੁੱਛਦੀ ਆ ਕਿ ਕੀ ਗੱਲ ਹੋਈ ਸੀ ਅੰਦਰ। ਸੰਦੀਪ, ਪੁੱਤ ਉਰਾਂ ਆ, ਗੱਲ ਸੁਣ ਮੇਰੀ।
ਅੰਦਰ ਕਿਉਂ ਬੋਲਣ ਡਈਆਂ ਸੀ ਤੁਸੀਂ ਦੋਵੇਂ ਜਾਣੀਆਂ? ਮੈਨੂੰ ਆਵਾਜ਼ ਆਉਣ ਡਈ ਸੀ ਤੇ ਮੈਂ ਆਵਾਜ਼ ਵੀ ਮਾਰੀ ਤੇ ਤੂੰ ਮੇਰੀ ਆਵਾਜ਼ ਨਹੀਂ ਸੁਣੀ।
ਉਹਨੂੰ ਤੇ ਵੈਸੇ ਆਦਤ ਪਈ ਬੋਲਣ ਦੀ।
ਕੀ ਹੋਇਆ ਵਾ?
ਹੋਣਾ ਕੀ ਸੀ, ਮੈਂ ਤੇ ਸੋਚਣ ਡਈ, ਮੈਂ ਕਿਹਾ ਪਤਾ ਨਹੀਂ ਕੀ ਬਣਾਉਣਾ ਵਾ, ਸਮਝ ਨਹੀਂ ਆਉਂਦੀ ਮੈਨੂੰ। ਤੇ ਇਹ ਮੈਂ ਆਉਂਦੀ ਵੇਖੀ ਅੰਦਰੋਂ ਰਸੋਈ 'ਚ ਪਾਲਕ ਲੈ ਕੇ ਗਈ ਕਿਤੇ ਇੱਧਰੋਂ।
ਅੱਛਾ।
ਮੈਂ ਕਿਹਾ ਕੀ ਬਣਾਉਣ ਲੱਗੀ ਆ?
ਹਾਂ।
ਮੈਂ ਪਕੌੜੇ ਕੱਢਣ ਲੱਗੀ ਆ।
ਅੱਛਾ।
ਤੇ ਮੈਂ ਕਿਹਾ ਤੇ ਮੰਮੀ ਨੂੰ ਪੁੱਛਿਆ ਵਾ? ਅਹੇ ਖਾਣ ਵਾਲੀ ਚੀਜ਼, ਮੇਰਾ ਜੀ ਕਰਨ ਡਿਆ ਸੀ। ਇਸੇ ਕੋਲੋਂ ਮੇਰੇ ਨਾਲ ਲੜ ਪਈ।
ਲੈ ਦੱਸ।
ਫਿਰ ਮੈਂ ਚੰਗੀਆਂ ਸੁਣਾਈਆਂ।
ਜੇ ਜੀ ਕਰਦਾ ਸੀ, ਮੈਨੂੰ ਨਹੀਂ ਸੀ ਪੁੱਛਣਾ ਤੇ ਤੈਨੂੰ ਆਵਾਜ਼ ਮਾਰ ਲੈਂਦੀ ਵੀ ਦੀਦੀ ਆ ਜਾਓ ਰਸੋਈ ਦੇ ਵਿੱਚ ਤੇ ਪਕੌੜੇ ਕੱਢ ਲੈਂਦੀਆਂ ਦੋਵੇਂ ਜਾਣੀਆਂ, ਚੱਲ ਸਾਰਾ ਟੱਬਰ ਖਾ ਲੈਂਦਾ।
ਮੰਮੀ, ਆਵਾਜ਼ ਕੀ ਮਾਰਨੀ ਇਹਨੇ, ਉਹ ਤੇ ਜ਼ੁਬਾਨ ਹੀ ਬੜੀ ਲੰਮੀ ਉਹਦੀ ਤੇ।
ਕੀ ਆਂਦੀ ਸੀ?
ਹੋਰ ਹੀ ਡੈ ਪਈ ਗੱਲਾਂ ਸੁਣਾਉਣ। ਅਹੇ ਮੰਮੀ ਨੂੰ ਵੀ ਤੂੰ ਭੜਕਾਉਣੀ ਆ, ਮੰਮੀ ਤੇ ਚੰਗੀ ਭਲੀਆਂ ਗੱਲਾਂ ਕਰਦੀ ਮੇਰੇ ਨਾਲ।
ਪਰ ਨਵੀਂ ਸਵੀਂ ਆ, ਪੁੱਛਣ ਦਾ ਤਾਂ ਫਰਜ਼ ਹੈਗਾ ਨਾ ਵੀ ਮੈਂ ਪੁੱਛ ਲਾਂ। ਚੱਲ ਜੇ ਮੈਨੂੰ ਨਹੀਂ ਪੁੱਛਣਾ ਤਾਂ ਤੈਨੂੰ ਆਵਾਜ਼ ਮਾਰ ਲੈਂਦੀ।
ਕਦੀ ਇਹਦਾ ਬਰਗਰ ਨੂੰ ਜੀ ਕਰਦਾ ਵਾ, ਕਦੀ ਕੁਝ ਖਾਣ ਨੂੰ ਜੀ ਕਰਦਾ ਵਾ ਇਹਦਾ। ਮੰਮੀ, ਤੁਹਾਨੂੰ ਵੀ ਪਤਾ ਵਾ ਤੇਲ ਕਿੰਨਾ ਮਹਿੰਗਾ ਵਾ, ਏਦਾਂ ਘਰ ਚੱਲਦੇ ਆ?
ਨਹੀਂ, ਉਹ ਨਾ ਲਵਲੀ ਨੇ ਸਿਰ ਤੇ ਚੜਾਈ ਆ। ਹੁਣ ਜੇ ਯਕਦਮ ਹੀ ਇਹੋ ਜਿਹੀਆਂ ਗੱਲਾਂ ਕਰੀ ਜਾਈਏ ਨਾ, ਫੇਰ ਕਹਿਣਾ ਵਾ ਵੀ ਜੇ ਵਿਆਹ ਮੈਂ ਕਰਵਾ ਹੀ ਲਿਆ ਵਾ ਤੇ ਮਾਂ ਮੇਰੀ ਤੰਗੀ ਦਿੰਦੀ ਆ।
ਮੰਮੀ, ਤੁਸੀਂ ਵੀ ਤਾਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨਾ, ਤਾਂ ਹੀ ਸਿਰ ਤੇ ਚੜੀ ਆ। ਉਹ ਤੇ ਅੱਗੇ ਕਹਿਣ ਲੱਗ ਪਈ, ਮੰਮੀ ਚੰਗੀਆਂ ਭਲੀਆਂ ਮੇਰੇ ਨਾਲ ਗੱਲਾਂ ਕਰਦੀ ਆ, ਤੂੰ ਹੀ ਫੂਕਾਂ ਮਾਰਦੀ ਜਾ ਕੇ।
ਲੈ ਦੱਸ।
ਤੇ ਮੈਂ ਫਿਰ ਥਾਲੀ ਖੋਹ ਲਈ ਉਹਦੇ ਕੋਲੋਂ।
ਨਹੀਂ ਕੱਢਣ ਡਈ ਹੁਣ?
ਨਹੀਂ ਕੱਢਣ ਡਈ, ਚਲ ਗਈ ਅੰਦਰ ਆਪਣੇ।
ਚੱਲ ਪੁੱਤ, ਕੱਢ ਲੈਣ ਦੇਣੇ ਸੀ।
ਕਿਉਂ ਮੰਮੀ ਕੱਢ ਲੈਣ ਦੇਣੇ ਸੀ? ਮੇਰੇ 'ਚ ਤੇ ਉਹਦੇ 'ਚ ਕੀ ਫਰਕ ਵਾ? ਉਹ ਤੇ ਨਵੀਂ ਨਵੀਂ ਆਈ, ਡੈ ਪਈ ਹੁਕਮ ਚਲਾਉਣ। ਮੈਂ ਕਦੀ ਏਦਾਂ ਕੀਤਾ ਈ ਤੁਹਾਡੇ ਨਾਲ? ਹਰ ਕੰਮ ਜਿਹੜਾ ਵੀ ਕਰਦੀ ਤੁਹਾਨੂੰ ਪੁੱਛ ਕੇ ਕਰਦੀ ਸੀ ਨਾ।
ਵੇਖ ਸੰਦੀਪ, ਜੇ ਤੂੰ ਪੁੱਛ ਕੇ ਕਰਦੀ ਸੀ ਪੁੱਤ, ਤੇ ਮੈਂ ਵੀ ਆਪਣੀ ਧੀ ਬਣਾ ਕੇ ਹੀ ਰੱਖਿਆ ਵਾ। ਮੈਂ ਕਦੀ ਤੇਰੇ ਨਾਲ ਦੂਜੀ ਗੱਲ ਨਹੀਂ ਕੀਤੀ। ਇੱਕ ਵਾਰ ਚੀਜ਼ ਮੰਗੇ ਨਾ ਤੇ ਦੋ ਵਾਰਾਂ ਮੈਂ ਲਿਆ ਕੇ ਦਿੰਨੀ ਆ, ਤੇ ਉਹਦੇ ਤਾਂ ਹੀ ਇਹੋ ਜਿਹੇ ਚਾਰ ਰੀਝਾਂ ਪੂਰੇ ਹੋਣ ਡਏ ਆ ਜਿੱਦਾਂ ਦੇ ਉਹ ਕੰਮ ਕੀਤੇ ਉਹਨੇ।
ਮੰਮੀ, ਉਹ ਤਾਂ ਤਾਂ ਹੀ ਚੜਦੀ ਜਾਂਦੀ ਆ ਤੇ ਉਹ ਤੇ ਸਮਝਦੀ ਕੱਖ ਨਹੀਂ ਆ।
ਕੋਈ ਗੱਲ ਨਹੀਂ।
ਜਾਂ ਮੈਂ ਵੱਡੀ ਆ, ਛੋਟੀ ਆ।
ਨਹੀਂ, ਚੱਲ ਇੰਨਾ ਕੁ ਉਹਦਾ ਫਰਜ਼ ਬਣਦਾ ਸੀ ਵੀ ਤੈਨੂੰ ਆਵਾਜ਼ ਮਾਰਦੀ।
ਚੱਲ ਮੈਨੂੰ ਆਵਾਜ਼ ਮਾਰ ਕੇ ਕਹਿ ਦਿੰਦੀ, ਦੀਦੀ ਮੇਰੇ ਲਾਗੋਂ ਆਹ ਕੰਮ ਕਰਾ ਦੋ, ਤੇ ਅਸੀਂ ਦੋਵੇਂ ਜਣੀਆਂ ਕੱਢ ਲੈਂਦੀਆਂ।
ਚੱਲ ਤੂੰ ਵੀ ਨਾ ਗੁੱਸੇ 'ਚ ਨਾ ਆ ਮੇਰੀ ਧੀ।
ਗੁੱਸਾ ਤਾਂ ਮੰਮੀ ਆਉਂਦਾ ਹੀ ਆ ਨਾ ਫਿਰ।
ਕੋਈ ਨਹੀਂ, ਮੈਂ ਸਮਝਾ ਲੂੰਗੀ ਉਹਨੂੰ ਵੀ ਏਦਾਂ ਨਹੀਂ ਕਰੀਦਾ ਹੁੰਦਾ, ਆਖੇ ਲੱਗ। ਚੱਲ ਮੈਨੂੰ ਨਹੀਂ ਪੁੱਛਣਾ, ਤੇਰੀ ਵੱਡੀ ਭੈਣ ਵਾ, ਦੀਦੀ ਆ ਤੇਰੀ, ਉਹਨੂੰ ਪੁੱਛ ਲਿਆ ਕਰ।
ਭਾਬੀ, ਦੱਸਤੀਆਂ ਵਾ ਸਾਰੀਆਂ ਗੱਲਾਂ, ਰਹਿ ਤਾਂ ਨਹੀਂ ਗਈ ਕੋਈ?
ਮੈਂ ਕੀ ਗੱਲਾਂ ਕਰਨੀਆਂ, ਜੋ ਅੰਦਰ ਹੋਇਆ ਉਹੀ ਦੱਸਿਆ ਮੰਮੀ ਨੂੰ।
ਕੀ ਹੋਇਆ ਮੰਮੀ? ਦੱਸੀਂ ਹਾਂ ਮਾੜਾ ਜਿਹਾ ਮੈਨੂੰ ਵੀ।
ਪੁੱਤ, ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ, ਅੰਦਰ ਬੋਲਦੀਆਂ
ਉਹ ਦੱਸ ਹੀ ਦਿੱਤਾ ਹੋਣਾ ਇਹਨੇ, ਉਹ ਤੇ ਦੱਸੋ ਮੈਨੂੰ।
ਮੈਂ ਤੈਨੂੰ ਕੀ ਦੱਸਾਂ, ਤੂੰ ਵੀ ਦੱਸ ਦੇ ਮੈਨੂੰ ਜਿਹੜੀ ਗੱਲ ਹੈਗੀ ਆ।
ਉਹਨੇ ਕਿਹੜਾ ਨਹੀਂ ਦੱਸੀ ਹੋਣੀ ਆ ਜਾ ਕੇ, ਕੰਨ ਭਰ ਦਿੱਤੇ ਹੋਣੇ ਆ।
ਓਏ, ਉਹ ਤੇ ਭਾਬੀ ਚਾਰ ਪਕੌੜੇ ਕੱਢਣ ਗਈ ਸੀ ਤੇ ਤੁਸੀਂ ਛਿੰਝ ਪਾ ਲਈ ਆ।
ਚਾਰ ਪਕੌੜੇ।
ਚੱਲ ਜੇ ਉਹਨੇ ਵੀ ਕੱਢਣੇ ਸੀਗੇ, ਮੈਨੂੰ ਨਹੀਂ ਪੁੱਛਿਆ ਤੇ ਇਹਨੂੰ ਆਵਾਜ਼ ਮਾਰ ਲੈਂਦੀ।
ਉਹ ਦੱਸ, ਉੱਥੇ ਕਿਤੇ ਲਿਸਟ ਬਣਾਉਣੀ ਆ ਉਹਨੇ? ਮਤਲਬ ਵੀ ਕੰਮ ਕਰਨ ਤੋਂ ਪਹਿਲਾਂ ਨਾ ਸਾਰੇ ਟੱਬਰ ਦੇ ਨਾਂ ਲਿਖ ਕੇ ਤੇ ਉਹਨਾਂ ਦੇ ਸਾਈਨ ਕਰਾਇਆ ਕਰੀਏ।
ਫੇਰ ਤੁਸੀਂ ਖੁਸ਼ ਜੇ ਹਨਾ?
ਲਵਲੀ, ਹਾਂ ਗੱਲ ਨੀ ਗੀ।
ਤੇ ਹੋਰ ਕਿਹੜੀ ਗੱਲ ਵਾ?
ਮਾੜੀ ਜੀ ਉਹਨੂੰ ਆਵਾਜ਼ ਮਾਰ ਲੈਂਦੀ ਤੇ ਦੋਵੇਂ ਭੈਣਾਂ ਰਲ
ਤੇ ਇਹ ਕਿੰਨੀਆਂ ਕੁ ਆਵਾਜ਼ਾਂ ਮਾਰਦੀ ਆ ਉਹਨੂੰ ਜਦੋਂ ਚੀਜ਼ ਬਣਾਉਂਦੀ ਆ?
ਨਾ ਮੇਰੀ ਸੁਣੋ ਗੱਲ, ਹੁਣ ਬੁੱਢੀਆਂ ਦੀ ਲੜਾਈ ਜਿਹੜੀ ਆਪਣੇ ਸਿਰ ਲੈਣੀ ਆ ਤੂੰ?
ਉਹ ਮਾਤਾ, ਇੱਥੇ ਸਿਰ ਪੱਟਣੇ ਆ ਕਿਸੇ ਦਿਨ ਤੇ ਪਟਾਉਣੇ ਵੀ ਇਹਨਾਂ ਨੇ ਹੀ ਆ।
ਆਹੋ।
ਮੈਂ ਕਿਉਂ ਪਟਾਉਣੇ ਲਵਲੀ?
ਆਹ,
ਦੋਵੇਂ ਜੀ ਇੱਕੋ ਹੀ ਗੱਲ ਕਰਦੇ ਬਸ।
ਉਹ ਤੁਹਾਡੇ ਵਾਸਤੇ ਵੀ ਕੱਢਣ ਲੱਗੀ ਸੀ ਨਾਲ ਹੀ, ਕੱਲੇ ਤੇ ਨਹੀਂ ਖਾਣ ਲੱਗੇ ਅਸੀਂ।
ਉਹ ਚੱਲ ਕੋਈ ਗੱਲ ਨਹੀਂ, ਮਾੜਾ ਜਿਹਾ ਪੁੱਛ ਲੈਂਦੀ ਉਹਨੂੰ, ਆਵਾਜ਼ ਮਾਰ ਲੈਂਦੀ ਵੀ
ਅਸੀਂ ਨੀ ਗਾ ਕਿਸੇ ਨੂੰ ਵੀ ਪੁੱਛਿਆ ਕਰਨਾ, ਅਸੀਂ ਆਪਣੀ ਮਰਜ਼ੀ ਨਾਲ ਕੰਮ ਕਰਨਾ ਵਾ, ਸਿੱਧੀ ਗੱਲ ਵਾ।
ਗੱਲਾਂ ਨਾ ਕਰ।
ਆਹ।
ਨਿੱਕਾ ਵਾ, ਨਿੱਕਾ ਬਣ ਕੇ ਰਹਿ। ਉਹ ਵੱਡਾ ਅੱਜ ਤੱਕ ਨਹੀਂ ਕਦੀ ਬੋਲਿਆ ਤੇ ਤੂੰ ਵੇਖ ਕਿੱਦਾਂ ਬੋਲਣ।
ਉਹ ਵੱਡੇ ਦਾ ਤੇ ਮਾਤਾ ਪੰਗਾ ਵਾ ਸਾਰਾ, ਉਹ ਇੰਨੇ ਜੋਗਾ ਹੋਵੇ ਤੇ ਫਿਰ ਘਾਟਾ ਹੀ ਕਾਹਦਾ ਵਾ? ਉਹਨੇ ਕੁਛ ਕਹਿਣਾ ਨਹੀਂ ਆ ਗਾੜੀਓਂ।
ਹੁਣ ਮੈਨੂੰ ਘਰੋਂ ਕਢਾ ਦੋਗੇ?
ਤੁਸੀਂ ਇੰਨੇ ਜੀ ਬਸ ਵੀ ਸਾਨੂੰ ਪੁੱਛਿਆ ਕੱਲ ਹੀ ਨਹੀਂ ਆ, ਦੱਸ।
ਤੇ ਤੇਲ ਵਾਧੂ ਆਇਆ ਵਾ। ਜ਼ਬਾਨ ਉਹਦੀ ਏਡੀ ਲੰਮੀ ਆ, ਕੰਮ ਨੂੰ ਕਹੀਏ ਤੇ ਰੋਣ ਲੱਗ ਪੈਂਦੀ ਓ।
ਉਹਨੂੰ ਮੈਂ ਕਹਿਣ ਲੱਗਾ ਵਾਂ ਵੀ ਕੱਢ ਤੂੰ ਪਕੌੜੇ, ਭਲਾ ਵੇਖ ਨਾ ਕੌਣ ਰੋਕਦਾ ਵਾ ਭਲਾ। ਹੱਦ ਹੋ ਗਈ ਆ ਤੁਹਾਡੇ ਵਾਲੀ।
ਲਵਲੀ, ਬਹਿ ਜਾ ਤੂੰ ਚੰਗਾ, ਅੱਗੇ ਤੇਰੀਆਂ ਬੇੜੀਆਂ 'ਚ ਵੱਟੇ ਪਏ ਆ, ਇੱਥੋਂ ਤੱਕ ਪਹੁੰਚੇ ਆ, ਆਂਢ ਗੁਆਂਢ ਮੈਂ ਨਿਕਲਣ ਜੋਗੀ ਨਹੀਂ ਹੈਗੀ।
ਨਾਸੀ ਧੂੰ ਦਿੱਤਾ ਤੁਸੀਂ।
ਸਾਰਾ ਕੁਝ ਮੰਮੀ ਉਹ ਸਿਖਾਲਦੀ ਆ।
ਤੇ ਆਂਢ ਗੁਆਂਢ ਦੇ ਅੱਗੇ ਕਿਹੜਾ ਤੁਸੀਂ ਜਾਣ ਡੇ ਜੇ ਕਿਤੇ?
ਤੈਨੂੰ ਤਾਂ ਅੱਗੇ ਸ਼ਰਮ ਨਹੀਂ ਹੈਗੀ ਵੀ ਮੈਂ ਕਿਹੜਾ ਕੰਮ ਕੀਤਾ ਵਾ, ਸਗੋਂ ਛਿੰਝ ਘਰ ਵਿੱਚ
ਹੁਣ ਪਿਛਲੀਆਂ ਗੱਲਾਂ ਛੇੜ ਕੇ ਬਹਿ ਜਾਓਗੇ, ਹੁਣ ਕੋਈ ਗੱਲ ਨਹੀਂ ਲੱਭਣ ਡਈ।
ਤੇ ਭਰਜਾਈ ਨਾਲ ਸਿਰ ਅੜਾ।
ਇੱਥੇ ਚਾਰ ਬੰਦੇ ਬੈਠੇ ਹੋਣ ਤੇ ਕੀ ਕਹੋਗੇ, ਪਕੌੜਿਆਂ ਤੋਂ ਰੋਕਿਆ ਸੀ ਉਹਨਾਂ ਨੂੰ?
ਉਦੋਂ ਭਰਜਾਈ ਚੰਗੀ ਸੀ, ਜਦੋਂ ਕਾਲਜ ਜਾਣਾ ਹਾਂ ਤਾਂ ਕੱਪੜੇ ਪ੍ਰੈਸ ਕਰਕੇ ਦਿੰਦੀ ਸੀ, ਰੋਟੀ ਪਕਾ ਕੇ ਦਿੰਦੀ ਸੀ, ਅੱਜ ਉਹਦੇ ਨਾਲ ਸਿਰ ਅੜਾਉਣ
ਤੇ ਪਕਾ ਕੇ ਨਹੀਂ ਦੇਣੀ, ਅਹਿਸਾਨ ਕਰਨਾ ਵਾ।
ਤੇ ਫੇਰ ਉਹ ਗੁਣ
ਤੇ ਫਿਰ ਵੱਖਰੇ ਕਰ ਦਿਓ ਸਾਨੂੰ।
ਵੱਖਰੇ ਤੈਨੂੰ ਮੈਂ ਕਰਦੀ ਆ।
ਮੰਮੀ, ਕਦੀ ਨਹੀਂ ਏਦਾਂ ਬੋਲਿਆ ਇਹ। ਉਹ ਜਦੋਂ ਦੀ ਆਈ ਆ ਨਾ, ਹੁਣ ਇਹਦੀ ਜ਼ਬਾਨ ਵੱਧ ਗਈ ਆ।
ਇਹਨੇ ਹੁਣ ਬੋਲਣਾ ਵਾ, ਉਹ ਡਈ ਆ ਸਿਖਾਉਣ, ਉਹ ਬੁਲਾਉਣ ਡਈ ਇਹਨੂੰ।
ਨਹੀਂ ਆ ਮਾਤਾ ਕਿਸੇ ਨੂੰ ਸਿਖਾਉਂਦਾ, ਠੀਕ ਆ ਨਾ? ਮੈਨੂੰ ਵੀ ਪਤਾ ਲੱਗਣ ਡਿਆ ਵਾ ਵੀ ਉਹਨਾਂ ਨਾਲ ਕਿੱਦਾਂ ਤੁਸੀਂ ਰਹਿੰਦੇ ਤੇ ਸਾਡੇ ਨਾਲ ਕਿੱਦਾਂ ਰਹਿੰਦੇ ਜੇ।
ਮੇਰੀ ਇੱਕ ਗੱਲ ਸੁਣ ਲਾ।
ਉਹ ਪਕੌੜੇ ਕੱਢਦੀ ਹੁੰਦੀ ਨਾ ਤੇ ਤੁਸੀਂ ਦੰਦਾਂ ਤੋਂ ਦੰਦ ਨਹੀਂ ਸੀ ਚੁੱਕਣਾ।
ਅੱਛਾ, ਹੁਣ ਉਹਨੂੰ ਇਹਦੇ ਬਰਾਬਰ ਸਮਝਦਾ ਵਾ?
ਆ ਤੇ ਹੋਰ ਇਹ ਕਿੱਡਾ ਕੁ ਰੱਥ ਲੈ ਵਿੱਚ ਲੈ ਕੇ ਆਈ ਸੀ ਇਹ।
ਮੈਂ ਸਾਰਾ ਕੁਝ ਲੈ ਕੇ ਆਈ ਸੀ, ਉਹ ਕਿੰਨਾ ਕੁ ਲੈ ਆਈ ਆ? ਨਾਲੇ ਮੈਂ ਇੱਜ਼ਤ ਮਾਨ ਨਾਲ ਆਈ ਇੱਥੇ, ਠੀਕ ਆ ਨਾ? ਬਹੁਤੀਆਂ ਗੱਲਾਂ ਕਰਨ ਦੀ ਨਹੀਂ ਲੋੜ।
ਉਹ ਮਾਤਾ, ਏਦਾਂ ਨੀ ਗਾ ਲੜਾਈ ਮੁੱਕਣੀ, ਤੂੰ ਸਾਨੂੰ ਵੱਖ ਕਰ, ਠੀਕ ਆ ਨਾ?
ਵੱਖ ਹੋਣ ਦਾ ਤਾਂ ਨਾ ਹੀ ਸੋਚ ਤੇ ਚੰਗੀ ਗੱਲ ਵਾ।
ਇਹ ਚੰਗਾ ਹੀ ਆ, ਰਸੋਈ 'ਚ ਚੱਲ ਜਾਓ ਤੇ ਛਿੰਝ ਪਾ ਲਓ, ਰਸੋਈ 'ਚ ਚੱਲ ਜਾਓ ਤੇ ਛਿੰਝ ਪਾ ਲਓ।
ਜਿੰਨਾ ਚਿਰ ਅਸੀਂ ਦੋਵੇਂ ਜੀ ਜੀਨੇ ਆ ਨਾ, ਅਸੀਂ ਤਾਂ ਨਹੀਂ ਵੱਖ ਨਾਲੇ ਕਿੰਨੀ ਕੁ ਕਮਾਈ ਕਰਨ ਡਿਆ ਵਾ, ਜਿਹੜਾ ਤੈਨੂੰ ਵੱਖ ਕਰ
ਤੇ ਸਾਨੂੰ ਫਿਰ ਦਵਾਈ ਦੇ ਦਿਓ ਦੋਵਾਂ ਜੀਆਂ ਨੂੰ। ਤੇ ਹੁਣ ਫਿਰ ਦਿਹਾੜੀ ਚੱਲ ਜਿਆ ਕਰੂੰਗਾ ਫੇਰ।
ਮੇਰਾ ਹੀ ਸਮਾਨ ਵਰਤਣ ਡਈ ਉਹ ਜਿਹੜਾ ਆਇਆ ਵਾ। ਕਿੱਡੀ ਛੇਤੀ ਮਸ਼ੀਨ 'ਚ ਕੱਪੜੇ ਲੱਗੀ ਸੀ ਧੋਣ, ਮੈਂ ਮਨਾ ਕੀਤਾ ਸੀ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਨੀ ਮਸ਼ੀਨ ਨੂੰ ਹੱਥ ਲਾਉਂਦੇ।
ਮੇਰੀ ਲਵਲੀ ਇੱਕ ਗੱਲ ਸੁਣ, ਜੇ ਉਹ ਲੈਂਦੀ ਆ ਜਾਂ ਆ ਗਈ ਆ ਨਾ, ਤੇ ਹੁਣ ਉਹਨੂੰ ਸਾਰੇ ਜੀਆਂ ਨਾਲ ਬਣਾ ਕੇ ਰਹਿਣਾ ਪੈਣਾ ਵਾ। ਜੇ ਉਹ ਕਵੇ ਨਾ ਵੀ ਮੈਂ ਆਪਣੀਆਂ ਮਰਜ਼ੀਆਂ ਚਲਾਵਾਂ, ਉਹ ਨਹੀਂ ਪੁੱਤ ਚੱਲਣੀਆਂ। ਭੈਣ ਭਰਾ ਬਣ ਕੇ ਤੇ ਫੇਰ ਦਿਨ ਕੱਟਣੇ ਪੈਣੇ ਆ।
ਮੈਨੂੰ ਨੀ ਗਾ ਇਹ ਗੱਲ ਦਾ ਪਤਾ, ਉਹਨੇ ਤੁਹਾਡੇ ਗਾੜੀ ਬੋਲਣ ਡਿਆ ਪੈਣਾ ਜੇ, ਫੇਰ ਨਾ ਮੈਨੂੰ ਕਿਹੋ।
ਨਾਲੇ ਤੂੰ ਕਿੰਨੀ ਕੁ ਕਮਾਈ ਕਰਨ ਡਿਆ ਵਾ?
ਵੀ ਮੈਂ ਵੱਖ ਹੋਣਾ ਵਾ।
ਤੇ ਦੂਜਾ ਕਿੰਨੀ ਕੁ ਕਰਨ ਡਿਆ ਵਾ?
ਕੰਮ ਕਰੇ, ਨਾ ਕਿਤੇ ਹੋਰ ਕੋਈ ਕੰਮ ਕਰੇ।
ਦੂਜਾ ਪੈਲੀ 'ਚ ਹੋ ਕੇ ਆ ਜਾਂਦਾ ਤੇ ਉਹ ਬੜੀ ਕਮਾਈ ਕਰਨ ਡਿਆ ਵਾ।
ਜਾ ਜਾ, ਜਿੱਦਾਂ ਤੈਨੂੰ ਸਿਖਾਈ ਆ, ਆਣ ਕੇ ਮੇਰੇ ਸਿਰ ਡਹਿ।
ਵੀ ਉਹਨੇ ਹਰੀ ਕਣਕ ਨੂੰ ਹੱਥ ਲਾਇਆ ਵੀ ਵੱਢਣ ਡਿਆ ਵਾ।
ਤੈਨੂੰ ਸ਼ਰਮ ਹੀ ਹੈ ਨਹੀਂ ਵੀ ਮੇਰੀ ਮਾਂ ਵਾ, ਮੈਂ ਗੱਲ ਕਰਨੀ ਕਿ ਨਹੀਂ ਕਰਨੀ।
ਮੰਮੀ, ਵੇਖ ਲਓ ਹੁਣ ਕਿੱਦਾਂ ਜਨਾਨੀਆਂ ਵਾਂਗੂ ਲੜਨ ਡਿਆ ਸੀ। ਅੱਗੇ ਤੇ ਕਦੀ ਬੋਲਿਆ ਨਹੀਂ।
ਅੱਗੇ ਨਹੀਂ ਨਾ ਬੋਲਿਆ, ਹੁਣ ਬੁਲਾਉਣ ਵਾਲੀ ਆ ਗਈ ਆ, ਹੁਣ ਏਦਾਂ ਹੀ ਬੋਲਿਆ ਕਰਨਾ ਵਾ। ਪੁੱਤ, ਤੈਨੂੰ ਕੀ, ਉਹਦੇ ਮਾਂ ਪਿਓ ਨੂੰ ਏਦਾਂ ਬੋਲਣ ਡਿਆ ਵਾ।
ਮੰਮੀ, ਤੁਸੀਂ ਵੀ ਨਾ ਘੱਟ ਭੂਏ ਚੜਾਓ ਉਹਨੂੰ, ਠੀਕ ਆ ਨਾ?
ਨੀ ਭੂਏ ਮੈਂ ਕੀ ਚੜਾਉਣਾ ਵਾ? ਸੜ ਗਈ ਮੇਰੀ ਕਿਸਮਤ। ਮੈਨੂੰ ਕੀ ਪਤਾ ਸੀ ਨਖੱਤੇ ਨੇ ਆਹ ਕਾਰੇ ਕਰਨੇ ਆ ਤੇ ਸਾਡੇ ਘਰ ਵਿੱਚ ਪਵਾੜੇ ਪੈਣੇ ਆ। ਕਿਤੇ ਕੋਈ ਉੱਚੀ ਬੋਲਦਾ ਨਹੀਂ ਹੁੰਦਾ, ਕੋਈ ਸਹੁੰ ਨਹੀਂ ਲਾਗੇ ਸ਼ਾਗੇ ਖਾਂਦਾ ਸਾਡੇ ਘਰ ਦੀ, ਜਿਹੜੀ ਹੁਣ ਇਹਨਾਂ ਨੇ ਨਾ ਰਾਮਲੀਲਾ ਰੋਜ਼ ਲਾਈ ਹੁੰਦੀ ਇੱਥੇ।
ਚੱਲ ਇਹਨੂੰ ਯਾਰ ਬੰਨ੍ਹਦਾਂ ਕਿਸੇ ਦਿਨ।
ਕਰਨ ਪੁੱਤ, ਕੀ ਕਰਨ ਡਿਆ ਵਾ?
ਓਏ ਮੰਮੀ, ਕਰਨਾ ਕੀ ਆ?
ਹਾਂ।
ਆਹ ਬੂਟਾ ਵੇਖਣ ਡਿਆ ਸੀ, ਓਦਣ ਮੱਝ ਕਿਤੇ ਇੱਥੇ ਬੰਨ੍ਹੀ ਸੀ।
ਆਹੋ।
ਤੇ ਉਹਨੇ ਆਹ ਵੇਖ ਲਓ ਕੀ ਹਾਲ ਕਰਤਾ ਬੂਟੇ ਦਾ।
ਮੱਝ ਨੇ ਤੇ ਮਹਿਰੂ ਨੂੰ ਆਦਤ ਹੁੰਦੀ ਆ ਪੁੱਤ, ਉਹਨੇ ਸੁਕਾ ਹੀ ਦਿੱਤਾ ਅੱਧਾ ਬੂਟਾ।
ਹਾਂ।
ਫਲ ਵਾਲਾ ਬੂਟਾ ਸੀ, ਕਿੱਡਾ ਸੋਹਣਾ, ਇੱਥੇ ਬੰਨ੍ਹਣੀ ਨਹੀਂ ਚਾਹੀਦੀ ਪੁੱਤ।
ਉਹ ਤੇ ਗਲਤੀ ਹੋ ਗਈ ਨਾ, ਮੈਂ ਤੇ ਉਧਰ ਬੰਨ੍ਹੀ ਸੀ। ਤੇ ਉਹ ਕਿਤੇ ਆਹ ਪੁੱਟ ਤੇ ਉਹਨਾਂ ਸਾਰੇ ਜਿਹੜੇ ਲੱਗੇ
ਖੁੱਲ ਗਈ ਹੋਣੀ ਆ ਜਾਂ ਰੱਸਾ ਲੰਮਾ ਹੋਣਾ, ਕੁਛ ਨਾ ਕੁਛ ਤੇ ਹੋਇਆ ਹੀ ਆ।
ਹਾਂ, ਇਹ ਤੇ ਗੱਲ। ਤੇ ਤੁਸੀਂ ਕਿੱਧਰ ਆਏ ਜੇ?
ਚਲੋ ਕੋਈ ਨੀ, ਮੈਂ ਤੇ ਤੇਰੇ ਨਾਲ ਗੱਲ ਹੀ ਕਰਨ ਆਈ ਹਾਂ ਪੁੱਤ।
ਹਾਂਜੀ।
ਭਈ ਤੇਰੇ ਨਾਲ ਸਲਾਹ ਇਹ ਕਰਨੀ ਸੀ, ਮੈਂ ਕਿਹਾ ਤੇਰੀ ਮਾਸੀ ਕੋਲੋਂ ਫਿਰ ਹੋ ਆਉਂਦੇ ਦੋਵੇਂ ਜਣੇ ਜਾ ਕੇ, ਫੋਨ ਕਰਦੀ ਰਹਿੰਦੀ ਆ।
ਮਾਸੀ ਕੋਲੋਂ?
ਆਹੋ, ਆਂਹਦੀ ਆਏ ਨੀ ਤੁਸੀਂ, ਆਏ ਨੀ, ਕੋਈ ਗੱਲ ਨੀ ਮੈਨੂੰ ਦੱਸੀ, ਉਹ ਨੀ ਕੀਤਾ, ਜੇ ਨੀ ਕੀਤਾ, ਮੇਰਾ ਟਾਈਮ ਨੀ ਲੱਗਾ, ਤੁਸੀਂ ਵੀ ਨੀ ਵੜੇ।
ਓਏ ਮੰਮੀ, ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਤੇ ਨਹੀਂ ਜੇ ਮਾਸੀ ਕੋਲ ਜਾਣਾ।
ਅੱਛਾ।
ਤੇ ਨਾ ਹੀ ਤੁਸੀਂ ਜਾਓ, ਮੈਂ ਕਹਿਣ ਡਿਆ। ਤੁਹਾਨੂੰ ਪਤਾ ਵੀ ਆ ਜੋ ਕੰਮ ਹੋਇਆ ਵਾ, ਹੈਂ, ਮਾਸੀ ਨੂੰ ਵੀ ਪਤਾ ਲੱਗ ਗਿਆ ਵਾ ਸਭ ਕੁਝ, ਠੀਕ ਆ? ਹੁਣ ਆਪਾਂ ਜਾਵਾਂਗੇ ਨਾ, ਉਹਨਾਂ ਦੇ ਨੂੰਹ ਪੁੱਤ ਨੂੰ ਵੀ ਪਤਾ ਹੋਣਾ, ਹੈਂ, ਆਪਾਂ ਗਏ ਤੁਹਾਡੀ ਬੇਇੱਜ਼ਤੀ ਹੋਣੀ ਉੱਥੇ। ਮੈਂ ਨਹੀਂ ਜੇ ਜਾਣਾ ਤੇ ਨਾ ਮੈਂ ਤੁਹਾਨੂੰ ਜਾਣ ਦੇਣਾ ਜੀ। ਓਦਾਂ ਤੁਸੀਂ ਫੋਨ ਤੇ ਹਾਲ ਚਾਲ ਪੁੱਛ ਲਓ, ਤੁਹਾਨੂੰ ਵੀ ਪਤਾ ਵਾ ਕਿਤੇ ਰਿਸ਼ਤੇਦਾਰਾਂ ਦੇ ਗਏ ਕੋਈ ਆਹ ਗੱਲ ਛੇੜ ਲੇ ਤੇ ਕੀ ਪੱਲੇ ਰਹਿਣਾ ਸਾਡੀ।
ਇਹ ਗੱਲ ਤੇ ਤੇਰੀ ਪੁੱਤ ਮੈਂ ਮੰਨਨੀ ਆ, ਠੀਕ ਵਾ ਇਹ ਗੱਲ ਤੇ, ਪਰ ਹੁਣ ਰਿਸ਼ਤੇਦਾਰੀਆਂ ਛੱਡ ਦੇਣੀਆਂ ਨੇ, ਹੁਣ ਜੋ ਹੋਣਾ ਸੀ ਉਹ ਤੇ ਹੋ ਗਿਆ, ਕੀ ਕਰੀਏ ਹੁਣ?
ਓਏ ਮੰਮੀ, ਮੈਂ ਰਿਸ਼ਤੇਦਾਰੀ ਛੱਡਣ ਨੂੰ ਥੋੜਾ ਨਾ ਕਹਿਣ ਡਿਆ ਵਾਂ।
ਹਾਂ।
ਪਰ ਤੁਸੀਂ ਆਪ ਇੰਨੀ ਗੱਲ ਸੋਚੋ, ਹੁਣ ਆਪਾਂ ਉੱਥੇ ਗਏ ਹੈਂ, ਤੇ ਜੇ ਕਿਤੇ ਸਾਡੇ ਲਾਗੇ ਮਾਸੀ ਬੈਠੇ ਹੋਏ ਤੇ ਲਾਗੇ ਉਹਨਾਂ ਦੇ ਨੂੰਹ ਪੁੱਤ ਨੇ ਕੋਈ ਆਹ ਗੱਲ ਛੇੜਤੀ, ਤੁਹਾਡੇ ਪੱਲੇ ਕੀ ਰਹੂਗਾ, ਹੈਂ?
ਉਹ ਤੇ ਪੁੱਤ ਉਹਨਾਂ ਛੇੜਨੀ ਆ ਫਿਰ, ਤੈਨੂੰ ਪਤਾ ਹੀ ਆ, ਜਦੋਂ ਗੱਲ ਹੋਈ ਹੋਏ ਤੇ ਲੋਕੀ ਬਥੇਰਾ ਕੁਛ ਕਰਦੇ ਆ।
ਉਹ ਕਰਦੇ ਤੇ ਹੈਗੇ ਆ।
ਆਹੋ।
ਪਰ ਮੈਂ ਤੁਹਾਨੂੰ ਦੱਸਣ ਡਿਆ ਜੇ, ਮੈਂ ਨਹੀਂ ਜੇ ਜਾਣਾ।
ਵੇਖ ਲਾ ਫਿਰ ਕਿੱਦਾਂ ਕਰਨਾ ਵਾ, ਹੁਣ ਮੈਂ ਵੀ ਕੀ ਕਰਾਂ ਫਿਰ।
ਕੀੜੀਆਂ ਬੜੀਆਂ ਸੀ ਉੱਥੇ।
ਹਾਂ, ਕੀੜੀ ਬੜੀ ਅੱਜ ਕੱਲ ਨਿਕਲਦੀ ਹੁੰਦੀ ਆ ਪੁੱਤ।
ਤੇ ਮੈਂ ਕਹਿਣ ਡਿਆ ਸੀ ਕਿ ਮੇਰੀ ਇੱਕ ਮਿੰਟ ਏਦਾਂ ਕਰੋ, ਗੱਲ ਸੁਣੋ, ਤੁਸੀਂ ਮਾਸੀ ਨੂੰ ਮੰਮੀ ਫੋਨ ਕਰ ਲਓ, ਮੈਂ ਕਹਿਣ ਡਿਆ ਰਹਿਣ ਦੋ ਉੱਥੇ ਜਾਣਾ।
ਚਲੋ ਵੇਖ ਲੈਨੇ ਆ ਫਿਰ, ਮੈਂ ਫੋਨ ਕਰਕੇ ਕਹਿ ਦਿੰਨੀ ਆ ਵੀ ਅਜੇ ਟਾਈਮ ਨਹੀਂ ਸਾਡਾ, ਪਾਜੀ ਮਾਰਨਾ ਪੁੱਤ।
ਆਹੋ, ਇਹ ਗੱਲ ਕਹਿ ਦੋ। ਤੇ ਮੇਰੀ ਗੱਲ ਸੁਣੋ, ਜੇ ਤੁਹਾਡਾ ਜੀ ਜ਼ਿਆਦਾ ਹੀ ਕਰਦਾ ਵਾ ਤੇ ਮੈਂ ਤੁਹਾਨੂੰ ਫਿਰ ਬੱਸੇ ਚੜ੍ਹਾ ਆਉਣਾ ਵਾ। ਮੈਂ ਤੇ ਨਹੀਂ ਜੇ ਜਾਣਾ, ਤੁਹਾਨੂੰ ਮੈਂ ਸਿੱਧੀ ਗੱਲ ਦੱਸਦਾ।
ਚਲੋ ਕੋਈ ਨਹੀਂ, ਅਜੇ ਮੈਂ ਨਾ ਫੋਨ 'ਚ ਉਹਦੇ ਨਾਲ ਬਹਾਨਾ ਬਹੂਨਾ ਕੋਈ ਮਾਰਨੀ ਆ ਵੀ ਮੇਰਾ ਟਾਈਮ ਨਹੀਂ ਗਾ ਜਾਂ ਸੌ ਗੱਲ ਹੁੰਦੀ ਆ ਘਰਾਂ ਦੀ। ਤੇ ਅਜੇ ਨਹੀਂ ਮੇਰਾ ਟਾਈਮ, ਜਦੋਂ ਮੇਰਾ ਟਾਈਮ ਲੱਗੇਗਾ ਫਿਰ ਮੈਂ ਆਵਾਂਗੀ, ਤੇ ਜੇ ਤੇਰਾ ਟਾਈਮ ਹੈਗਾ ਤੇ ਤੂੰ ਆ ਜਾ।
ਆਹੋ, ਚਲੋ ਏਦਾਂ ਕਹਿ ਦੋ ਉਹਨਾਂ ਨੂੰ ਵੀ ਜੇ ਤੁਹਾਡਾ ਟਾਈਮ ਤੁਸੀਂ ਆ ਜਾਓ।
ਤੁਸੀਂ ਆ ਜਾਓ।
ਮੇਰੀ ਗੱਲ ਸੁਣ ਲਓ, ਪਰ ਜੇ ਤੁਹਾਡਾ ਜੀ ਕਰਦਾ ਮੈਂ ਤੁਹਾਨੂੰ ਛੱਡ ਆਉਣਾ, ਮੈਂ ਤੁਹਾਨੂੰ ਨਹੀਂ ਜਾਣ ਤੋਂ ਰੋਕਦਾ।
ਚਲੋ ਕੋਈ ਨਹੀਂ, ਵੇਖ ਲਾਂਗੇ ਫਿਰ। ਅਜੇ ਮੈਂ ਫੋਨ 'ਚ ਹੀ ਗੱਲਬਾਤ ਕਰਕੇ ਪੁੱਛ ਲੈਨੀ ਆ ਰਾਜੀ ਬਾਜੀ ਤੇ ਨਾਲੇ ਕਹਿ ਦਿੰਨੀ ਆ ਉਹਨੂੰ ਵੀ।
ਚਲੋ ਕੋਈ ਗੱਲ ਨਹੀਂ, ਫਿਰ ਨਾ ਤੁਸੀਂ ਫੋਨ ਕਰਕੇ ਤੇ ਪੁੱਛ ਲਿਓ। ਮੈਂ ਜਾ ਕੇ ਤੇ ਉਹਨਾਂ ਡੰਗਰਾਂ ਦਾ ਸਟਾਲਾ ਲੈ ਆਵਾਂ।
ਆ ਜਾ, ਪਾ ਵੱਢ ਕੇ ਪੱਠੇ ਮੁੱਠ। ਕੀ ਕਰਾਂ ਦੱਸ, ਮੁੰਡਾ ਵਿਚਾਰਾ ਨਮੋਸ਼ੀ ਦਾ ਮਾਰਾ ਨਹੀਂ ਜਾਂਦਾ ਤੇ ਨਮੋਸ਼ੀ ਸ਼ਰਮ ਵੀ ਸੱਚੀ ਆ, ਇਸ ਕੁੜੀ ਨੇ ਤੇ ਸਾਡੀ ਲਾਹ ਕੇ ਰੱਖਤੀ ਆ। ਕੀ ਕਰਾਂ, ਜੇ ਹੁਣ ਮੁੰਡੇ ਨੂੰ ਬਹੁਤਾ ਤੰਗ ਕਰਾਂ ਤੇ ਉਹ ਗਾੜੀਓਂ ਆਂਹਦਾ ਵੀ ਮੈਂ ਨਹੀਂ ਓ ਜਾਣਾ ਬੇਇੱਜ਼ਤੀ ਕਰਾਉਣ, ਤੂੰ ਕਰਾਉਣੀ ਤੇ ਚਲੀ ਜਾ। ਰਿਸ਼ਤੇਦਾਰ ਕਿਹੜੇ ਘੱਟ ਕਰਦੇ ਆ, ਰਿਸ਼ਤੇਦਾਰ ਤੇ ਅੱਗੇ ਗੱਲਾਂ ਬਣਾਉਂਦੇ ਨੇ। ਤੇ ਕੀ ਕਰੀਏ ਹੁਣ, ਕਿੱਦਾਂ ਮੁੰਡੇ ਨੂੰ ਮਨਾਵਾਂ ਮੈਂ ਵਿਚਾਰੇ ਨੂੰ? ਮੁੰਡਾ ਵੀ ਸੱਚਾ ਆਪਣੇ ਥਾਂ।